ਬਾਬਾ ਰਾਮ ਰਾਏ ਜੀ ਸਤਿਗੁਰਾਂ ਦੇ ਬਚਨ ਸੁਣ ਕੇ ਬੋਲੇ, ਮਹਾਰਾਜ ਜੀ, ਤੁਹਾਡੀ ਇੱਛਾ ਨੂੰ ਕੌਣ ਹਟਾ ਸਕਦਾ ਏ? ਜੋ ਵੀ ਤੁਸੀਂ ਬੋਲਣਾ ਕਰੋ ਉਹ ਪੂਰਾ ਹੁੰਦਾ ਏ। ਬਾਬਾ ਰਾਮ ਰਾਏ ਜੀ ਸਤਿਗੁਰਾਂ ਨੂੰ ਕਹਿਣ ਲੱਗੇ, ਮੈਨੂੰ ਲੱਗਦਾ ਏ ਕਿ ਮੇਰੇ ਦਿਨ ਹੁਣ ਥੋੜੇ ਰਹਿ ਗਏ ਨੇ। ਮੇਰੇ ਵੱਲ ਆਪਣੀ ਕਿਰਪਾ ਰੱਖਣਾ, ਆਪਣੀ ਖੁਸ਼ੀ ਰੱਖਣਾ, ਸੋ ਸਦਾ ਹੀ ਮੇਰੇ ਡੇਰੇ ਵੱਲ ਨਿਗਾਹ ਰੱਖਿਆ ਜੇ। ਮਹਾਰਾਜ ਜੀ, ਪਿੱਛੇ ਜਦੋਂ ਸਾਡੇ ਪਰਿਵਾਰਾਂ ਵਿੱਚ ਭੇਦਭਾਵ ਹੋਏ ਨੇ, ਵਿਵਾਦ ਹੋਏ ਨੇ, ਉਹ ਮਨ ਵਿੱਚ ਨਾ ਰੱਖਣਾ। ਮਹਾਰਾਜ, ਮੈਨੂੰ ਆਪਣਾ ਪੁੱਤਰ ਸਮਝਿਆ ਜੇ, ਆਪਣਾ ਭਤੀਜਾ ਸਮਝਿਆ ਜੇ। ਤੁਸੀਂ ਵੀ ਮੇਰੇ ਲਈ ਹਰ ਰਾਏ ਸਾਹਿਬ ਜੀ ਹੋ, ਤੁਸੀਂ ਉਸ ਗੱਦੀ ਤੇ ਬੈਠੇ ਹੋ। ਮਹਾਰਾਜ, ਮੇਰੇ ਤੇ ਕਿਰਪਾ ਰੱਖਣਾ, ਆਪਣੇ ਮਨ ਵਿੱਚ ਮੇਰੇ ਬਾਰੇ ਕੋਈ ਵੀ ਮਨ ਮੁਟਾਵ ਨਾ ਰੱਖਣਾ। ਬਾਬਾ ਰਾਮ ਰਾਏ ਜੀ ਕਹਿਣ ਲੱਗੇ, ਚਾਚਾ ਜੀ, ਮੇਰੇ ਜਿਹੜੇ ਮਸੰਦ ਨੇ ਉਹ ਵਿਗੜੇ ਹੋਏ ਨੇ, ਉਹਨਾਂ ਦੀ ਨੀਅਤ ਵਿਗੜੀ ਹੋਈ ਏ। ਮੇਰਾ ਕੋਈ ਬੱਚਾ ਤਾਂ ਹੈ ਨਹੀਂ, ਇਸ ਲਈ ਉਹ ਚਾਹੁੰਦੇ ਨੇ ਕਿ ਬਾਬੇ ਦਾ ਕੰਮ ਕਰੀਏ ਤੇ ਡੇਰਾ ਸੰਭਾਲੀਏ। ਮਹਾਰਾਜ ਜੀ, ਮੈਂ ਤਾਂ ਚਲੇ ਜਾਣਾ ਜੇ, ਮੇਰੇ ਪਿੱਛੋਂ ਇਹ ਕੁਝ ਵਿਗਾੜ ਕਰਨ, ਮੇਰੇ ਡੇਰੇ ਨੂੰ ਵਿਗਾੜਨ ਜਾਂ ਮੇਰੀ ਸੰਗਤ ਨੂੰ ਪਰੇਸ਼ਾਨ ਕਰਨ, ਤੁਸੀਂ ਮੇਰੇ ਡੇਰੇ ਦੀ ਸੰਭਾਲ ਕਰਨਾ। ਤੁਸੀਂ ਸਿਆਣੇ ਹੋ, ਸਤਿਗੁਰੂ ਹੋ, ਵਿਚਾਰ ਕਰ ਲਿਆ ਜੇ, ਜਿੱਦਾਂ ਵੀ ਹੋਵੇ ਡੇਰਾ ਚਲਾਉਂਦੇ ਰਹਿਣਾ, ਕਿਉਂਕਿ ਮੇਰੇ ਪਿੱਛੋਂ ਮੇਰਾ ਕੋਈ ਵਾਲੀ ਵਾਰਸ ਨਹੀਂ ਹੈ। ਮਹਾਰਾਜ ਜੀ, ਤੁਸੀਂ ਸੋਢੀ ਕੁਲ ਦੇ ਸਰਮੋਰ ਹੋ, ਵਿਘਨ ਰੂਪੀ ਹਨੇਰੇ ਨੂੰ ਦੂਰ ਕਰਨ ਲਈ ਤੁਸੀਂ ਸੂਰਜ ਹੋ, ਤੁਸੀਂ ਦੁਨੀਆ ਦਾ ਭਲਾ ਕਰਨ ਵਾਸਤੇ ਆਏ ਹੋ। ਤੁਹਾਡਾ ਜਨਮ ਕੋਈ ਆਮ ਲੋਕਾਂ ਵਾਂਗ ਨਹੀਂ ਹੋਇਆ। ਮਹਾਰਾਜ ਜੀ, ਇਹ ਸੰਸਾਰ ਸਮੁੰਦਰ ਤਰਨਾ ਬਹੁਤ ਔਖਾ ਏ, ਇਹ ਦੁਨੀਆ ਦਾ ਸਮੁੰਦਰ ਤਰਨਾ ਬਹੁਤ ਔਖਾ ਏ। ਇਹ ਸੰਸਾਰ ਸਮੁੰਦਰ ਨੂੰ ਤਰਨ ਵਾਸਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਹਾਜ਼ ਬਣਾਇਆ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰੂ ਪਾਰ ਉਤਾਰਨ ਹਾਰ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸੰਸਾਰ ਸਮੁੰਦਰ ਤੋਂ ਪਾਰ ਉਤਰਨ ਲਈ ਸਿੱਖੀ ਦਾ ਜਹਾਜ਼ ਬਣਾਇਆ ਹੈ। ਇਸ ਦੁਨੀਆ ਵਿੱਚ ਬਹੁਤ ਤਰ੍ਹਾਂ ਦੇ ਬੰਦੇ ਨੇ, ਚੰਗੇ ਨੇ, ਮੰਦੇ ਨੇ, ਕਸਾਈ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਹਾਜ਼ ਬਣਾਇਆ, ਪਰ ਉਹਦੇ ਵਿੱਚ ਵਿਘਨ ਪੈ ਗਿਆ। ਇਸ ਵਿਘਨ ਪਾਉਣ ਵਾਲੇ ਵੀ ਆ ਜਾਂਦੇ ਨੇ। ਬਾਬਾ ਰਾਮ ਰਾਏ ਜੀ ਜ਼ਿਕਰ ਕਰ ਰਹੇ ਨੇ ਕਿ ਇੱਕ ਦਿਨ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਇੱਕ ਉੱਚੀ ਪਹਾੜੀ ਤੇ ਖੜੇ ਹੋ ਗਏ ਤੇ ਢਾਈ ਪਹਿਰ ਇੱਕੋ ਪਾਸੇ ਹੀ ਦੇਖੀ ਗਏ। ਢਾਈ ਪਹਿਰ ਸੰਗਤਾਂ ਖੜੀਆਂ ਥੱਕ ਗਈਆਂ ਤੇ ਮਹਾਰਾਜ ਜੀ ਇੱਕੋ ਪਾਸੇ ਦੇਖੀ ਗਏ। ਢਾਈ ਪਹਿਰ ਬਾਅਦ ਮਹਾਰਾਜ ਜੀ ਨੇ ਵਾਪਸ ਆ ਕੇ ਦੀਵਾਨ ਲਗਾਇਆ ਤਾਂ ਸੰਗਤਾਂ ਪੁੱਛਣ ਲੱਗੀਆਂ, ਮਹਾਰਾਜ ਜੀ, ਤੁਸੀਂ ਇੰਨਾ ਚਿਰ ਕੀ ਦੇਖਦੇ ਰਹੇ ਹੋ? ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ, ਜਿਹੜਾ ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਹਾਜ਼ ਬਣਾਇਆ ਸੀ ਉਹ ਟੁੱਟ ਗਿਆ ਏ, ਉਸ ਨੂੰ ਦੇਖ ਰਹੇ ਹਾਂ। ਸਿੱਖ ਡਰ ਗਏ ਤੇ ਕਹਿਣ ਲੱਗੇ, ਮਹਾਰਾਜ ਜੀ, ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਜਹਾਜ਼ ਟੁੱਟ ਗਿਆ ਤਾਂ ਹੁਣ ਮਲਾਹ ਤਾਂ ਤੁਸੀਂ ਹੋ। ਮਹਾਰਾਜ ਜੀ, ਤੁਸੀਂ ਕਿਰਪਾ ਕਰਕੇ ਇਸ ਨੂੰ ਠੀਕ ਕਰ ਦਿਓ। ਤਾਂ ਸੱਤਵੇਂ ਪਾਤਸ਼ਾਹ ਜੀ ਕਹਿੰਦੇ, ਅਸੀਂ ਦਸਵੇਂ ਜਾਮੇ ਵਿੱਚ ਕਰਾਂਗੇ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ।